The whole thing.
ਮੈਂ ਕਿਹਾ ਸ਼ੁਰੂ ਤੋਂ ਦੱਸਾਂ ਪਤਾ ਕਿ
Oh, you got it.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਬੜੀ ਹੀ ਜ਼ਰੂਰੀ ਬੇਨਤੀ ਸੀ ਜੋ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਕਿੱਦਾਂ ਕੱਲ ਗੋਰੇ ਵੀਰ ਅਮਰੀਕਾ ਦੀ ਧਰਤੀ ਤੋਂ ਸਾਡੇ ਕੋਲ ਇੱਥੇ ਆਏ ਤੇ ਉਹਨਾਂ ਦੇ ਮਨ ਦੀ ਇੱਛਾ ਸੀ ਵੀ ਅਸੀਂ ਗਤਕਾ ਸਿੱਖਣਾ ਹੈ, ਪਰ ਉਹਨਾਂ ਕੋਲ ਸਮਾਂ ਘੱਟ ਹੋਣ ਕਰਕੇ ਥੋੜੇ ਸਮੇਂ ਦੇ ਵਿੱਚ ਉਹਨਾਂ ਨੇ ਸਿੱਖਿਆ ਵੀ ਬਹੁਤ ਕੁਝ, ਬਹੁਤ ਛੇਤੀ ਗੱਲ ਦੀ ਪਕੜ ਕੀਤੀ। ਉਹਨਾਂ ਦੇ ਮਨ ਦੀ ਇੱਛਾ ਸੀ ਅਸੀਂ ਗਤਕਾ ਸਿੱਖਣਾ ਹੈ। ਉਹ ਦੋਵੇਂ ਪਿਓ ਪੁੱਤ ਅਮਰੀਕਾ ਤੋਂ ਆਏ ਸਨ, ਮਾਰਸ਼ਲ ਆਰਟ ਦੇ ਬਹੁਤ ਤਗੜੇ ਪਲੇਅਰ ਵੀ ਸਨ ਤੇ ਇਸ ਦੇ ਬਾਵਜੂਦ ਵੀ ਉਹਨਾਂ ਨੇ ਗੱਤਕੇ ਨੂੰ ਪਹਿਲ ਦਿੱਤੀ, ਕਿਉਂਕਿ ਗਤਕਾ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਜਦੋਂ ਮੁਗਲ ਹਿੰਦੂ ਬਹੁ ਬੇਟੀਆਂ ਦੇ ਪੱਤ ਲੁੱਟਦੇ ਸਨ, ਗਰੀਬਾਂ ਦਾ ਧਨ ਚੋਰੀ ਕਰਦੇ ਸਨ, ਗਰੀਬਾਂ ਨੂੰ ਰੋਲਦੇ ਸਨ, ਉਸ ਵੇਲੇ ਮੀਰੀ ਪੀਰੀ ਦੇ ਮਾਲਕ ਨੇ ਬਖਸ਼ਿਸ਼ ਕੀਤੀ ਸੀ ਵੀ ਸਾਨੂੰ ਹਥਿਆਰਬੰਦ ਹੋ ਕਰਕੇ ਮਜਲੂਮਾਂ ਦੀ ਰੱਖਿਆ ਕਰਨੀ ਤੇ ਆਪਣੀ ਵੀ ਰੱਖਿਆ ਕਰਨੀ ਹੈ। ਇਸ ਲਈ ਮਹਾਰਾਜਿਆਂ ਨੇ ਬਖਸ਼ਿਆ ਸੀ, ਪਰ ਅੱਜ ਅਸੀਂ ਉਸ ਨੂੰ ਇੱਕ ਦੇਸੀਪਨ ਕਹਿ ਕਰਕੇ ਛੱਡਦੇ ਜਾ ਰਹੇ ਹਾਂ। ਪਰ ਉਸ ਵੇਲੇ ਦੀ ਸਭ ਤੋਂ ਤਗੜੀ, ਜਿਵੇਂ ਅੱਜ ਕਮਾਂਡੋ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਸ ਵੇਲੇ ਮਹਾਰਾਜਿਆਂ ਦੇ ਇਹ ਕਮਾਂਡੋ ਸਨ ਜਿਹੜੇ ਗਤਕਈ ਸਿੰਘ ਸਨ, ਕਮਾਂਡੋ ਸਿੰਘ ਸਨ, ਐਡੀ ਤਗੜੀ ਟ੍ਰੇਨਿੰਗ ਦਿੱਤੀ ਜਾਂਦੀ ਸੀ। ਉਹਨਾਂ ਦੇ ਬਾਜੂਆਂ ਦੇ ਵਿੱਚ ਇੰਨਾ ਬਲ ਹੁੰਦਾ ਸੀ ਤੇ ਗੋਰੇ ਵੀਰਾਂ ਨੇ ਆ ਕਰਕੇ ਇਸ ਚੀਜ਼ ਨੂੰ ਪਹਿਲ ਦਿੱਤੀ ਵੀ ਨਹੀਂ, ਗੱਤਕੇ ਤੋਂ ਤਗੜੀ ਕੋਈ ਆਪਣੇ ਆਪ ਦਾ ਡਿਫੈਂਸ ਕਰਨ ਦੇ ਲਈ, ਆਪਣੀ ਰੱਖਿਆ ਕਰਨ ਦੇ ਲਈ ਕੋਈ ਪੱਖ ਨਹੀਂ ਹੈ। ਕੱਲ ਉਹਨਾਂ ਨੇ ਆ ਕਰਕੇ ਇਸ ਚੀਜ਼ ਨੂੰ ਸਿੱਖਣਾ ਕੀਤਾ ਕਿ ਅਸੀਂ ਆਪਣਾ ਡਿਫੈਂਸ ਕਰਨ ਦੇ ਲਈ, ਆਪਣੀ ਰੱਖਿਆ ਕਰਨ ਦੇ ਲਈ ਇਸ ਗੱਤਕੇ ਨੂੰ ਸਿੱਖਣਾ ਚਾਹੀਦਾ ਹੈ। ਕੱਲ ਉਹ ਆਏ ਸਨ, ਵੀਰ ਜੀ ਨਾਲ ਸਨ, ਨਾਲ ਉਸਤਾਦ ਜੀ ਸਨ, ਉਹਨਾਂ ਨੇ ਇਹ ਸਭ ਜਿਹੜਾ ਉਹਨਾਂ ਨੂੰ ਸਿਖਾਉਣਾ ਕੀਤਾ ਹੈ।
ਕੱਲ੍ਹ ਉਹ ਸਾਡੇ ਕੋਲ ਦੋਵੇਂ ਪਿਓ ਪੁੱਤ ਆਏ ਸਨ। ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੱਤਕੇ ਦੀ ਜਿਹੜੀ ਕੋਈ ਵੀ ਗੱਲ ਹੈ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹ ਪਕੜ ਕੀਤੀ। ਤੇ ਸੋ ਸਾਡੀ ਇਹ ਬੇਨਤੀ ਹੈ ਸਾਧ ਸੰਗਤ ਨੂੰ ਕਿ ਆਪਣੇ ਬੱਚੇ ਤੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਦੀ ਜਿਹੜੀ ਦਾਤ ਆ, ਉਹ ਦੇਣੀ ਚਾਹੀਦੀ ਆ। ਬਾਕੀ ਤੁਸੀਂ ਜੋ ਵੀ ਰਹਿੰਦੀ ਆ, ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਜੀ ਵੀ ਉਹਨਾਂ ਕਿੱਡੀ ਛੇਤੀ ਜਿਹੜੀ ਕੋਈ ਵੀ ਗੱਲ ਜਿਹੜੀ ਅਸੀਂ ਉਹਨਾਂ ਨੂੰ ਦੱਸਦੇ ਸੀ, ਉਹ ਬਹੁਤ ਹੀ ਪ੍ਰੇਮ ਪਿਆਰ ਨਾਲ ਸਿੱਖਦੇ ਸੀ, ਕਿਉਂਕਿ ਉਹਨਾਂ ਦਾ ਲਗਨ ਸੀ। ਬਾਕੀ ਤੁਸੀਂ ਹੁਣ ਵੀਡੀਓ ਦੇ ਵਿੱਚ ਆਪ ਵੇਖ ਸਕਦੇ ਹੋ ਵੀ ਕਿਵੇਂ ਉਹਨਾਂ ਨੇ ਸਿੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
The whole thing.
ਮੈਂ ਕਿਹਾ ਸ਼ੁਰੂ ਤੋਂ ਦੱਸਾਂ ਪਤਾ ਕਿੰਨੀ ਕੁ ਗੱਲ ਨੋਟ ਕੀਤੇ ਕਰਦੇ।
ਧਰਮ ਤੋਂ ਜਿੰਦੜੀ ਵਾਰੇ ਗਾਏ, ਪੰਥ ਕਲਗੀਆਂ ਵਾਲੇ ਦਾ, ਨਾ ਹਾਰਿਆ ਏ ਨਾ ਹਾਰੇਗਾ ਇਹ ਪੰਥ ਕਲਗੀਆਂ ਵਾਲੇ ਦਾ। ਤੇਰੀ ਧਾਰ ਤੋਂ ਜਨਮ ਜਿਹਦਾ, ਉਹਨੂੰ ਮੌਤ ਕਿਸ ਤਰ੍ਹਾਂ ਮਾਰ ਸਕੇ? ਜੋ ਲੜਦਾ ਸਾਂਝੀਵਾਲ ਲਈ, ਉਹਦਾ ਕੌਣ ਨਿਸ਼ਾਨ ਉਤਾਰ ਸਕੇ? ਜਿੰਦੜੀ ਵਾਰੇ ਗਾਏ, ਪੰਥ ਕਲਗੀਆਂ ਵਾਲੇ ਦਾ, ਨਾ ਹਾਰਿਆ ਏ ਨਾ ਹਾਰੇਗਾ ਇਹ ਪੰਥ ਕਲਗੀਆਂ ਵਾਲੇ ਦਾ। ਮੇਰੀ ਖੂਨੀ ਕਾਂਧੇ ਨੂੰ ਜੁਗਾਂ ਤੱਕ ਲਾਈਟ ਹੀਰੋ ਦਸਮੇਸ਼ ਜਨਕਿਆਂ ਲਾਲਾਂ ਨੂੰ ਸਭ ਦੁਨੀਆ ਚੁਗ ਚੁਗ ਨਿੰਦੀ। ਉਹ ਮੁਗਲਾਂ ਦੀ ਭੁਗਤ ਸਵਾਰੇ ਗਾਏ, ਪੰਥ ਕਲਗੀਆਂ ਵਾਲੇ ਦਾ, ਨਾ ਹਾਰਿਆ ਏ ਨਾ ਹਾਰੇਗਾ ਇਹ ਪੰਥ ਕਲਗੀਆਂ ਵਾਲੇ ਦਾ। ਕਿਹਾ ਕਲਗੀ ਧਰਦੀ ਏ, ਨਾ ਡਰਨਾ ਨਾ ਡਰਾਉਣਾ ਏ, ਨਾ ਹੱਕ ਕਿਸੇ ਦਾ ਖੋਣਾ ਏ, ਨਾ ਆਪਣਾ ਹੱਕ ਗਵਾਉਣਾ ਏ।
Yeah.
Yeah, so back leg.
So learning the other stance.
Back leg moves first.
Yeah, back leg moves first.
Then do you switch stance? Or do you stay in same?
ਕਿਸ ਤਰੀਕੇ ਨਾਲ ਰਹਿਣਾ? So you jump and you stay in the same stance.
Stay in the same Same. Same. Yeah, I suppose, yeah. This way.
Yes, because the weapon is in that hand.
Yeah, it would be, yeah, then it would be behind, yeah.
No? You're exposing yourself.
ਸ਼ਾਬਾਸ਼ ਸ਼ਾਬਾਸ਼ ਖੜਾ ਜੱਟ ਦਾ, ਸ਼ਾਬਾਸ਼, ਓਏ ਸ਼ਾਬਾਸ਼, very good.
Huh?
ਓ ਸ਼ਾਬਾਸ਼।
And stance, Don. Stance.
Oh, yeah.
So your what?
I want to go back this way.
You constantly going back and Yeah, that's okay.
Yeah. ਕੋਈ ਨਹੀਂ।
That's okay. ਕੋਈ ਗੱਲ ਨਹੀਂ ਆਪਾਂ ਹਾਂ।
ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ ਹੈ।
ਚਲੋ। ਹਾਂ।
ਆ ਮੈਨੇਜਰ ਸਾਹਿਬ ਜੀ, ਅਸੀਂ ਚੇਅਰ ਤੇ ਬੈਠ ਜਾਈਏ ਕਿ ਖੜੇ ਖਲੋਤੇ ਜੂਸ ਸਟੈਂਡ ਵੀ ਰਹੀਏ? ਜੇ ਆਖੋ ਸਡਨ ਫਰੀਜ਼ ਹੋ ਗਿਆ, ਨਹੀਂ ਤਾਂ
It's fairly close.
Yes.
Not
juice stand.
Not very far. Yeah, so it should be in such a position that you are comfortable.
Yeah, so it's like you're equally weighted.
Yes, there's something. So although we are doing something like an hour or 2 hours of practice, Nathan, essentially you, for months altogether, only learn how to put your feet.
ਉਹ ਛੱਡੋ।
ਠੀਕ ਹੈ ਨਾ?
ਸ਼ਾਬਾਸ਼।
Yeah, so you understand? So the first part is smaller, and but when so just let me go this way.
ਪਰਾਂ ਹੋ।
So right now what you're doing is this.
ਪਰਾਂ ਹੋ।
ਦੁਸ਼ਮਣ ਨੂੰ ਲਲਕਾਰੇ ਗਾਏ, ਪੰਥ ਕਲਗੀਆਂ ਵਾਲੇ ਦਾ, ਨਾ ਹਾਰਿਆ ਏ ਨਾ ਹਾਰੇਗਾ ਇਹ ਪੰਥ ਕਲਗੀਆਂ ਵਾਲੇ ਦਾ। ਕੰਡਿਆਲੇ ਜੰਗਲਾਂ ਝੱਲਾਂ ਤੇ, ਕੰਡਿਆਲੇ ਜੰਗਲਾਂ ਝੱਲਾਂ ਤੇ, ਕੰਡਿਆਲੇ ਜੰਗਲਾਂ ਝੱਲਾਂ 'ਚ ਕਰਦਾ ਰਿਹਾ ਬਸੇਰਾ ਏ। ਅੱਠ ਅੱਠ ਦਿਨ ਭੁੱਖੇ ਰਹਿ ਕੇ ਨਾ ਛੋਟਾ ਰੱਖਿਆ ਜੇਰਾ ਏ। ਯਾਰੇ ਕਸ਼ਟ ਸਹਾਰੇ ਗਾਏ ਪੰਥ ਕਲਗੀਆਂ ਵਾਲੇ ਦਾ, ਹਾਰਿਆ ਏ ਨਾ ਹਾਰੇਗਾ ਇਹ ਪੰਥ ਕਲਗੀਆਂ ਵਾਲੇ ਦਾ। ਤੇ ਗੋਲੀ ਫਾਂਸੀ ਵੀ ਇਹਨੂੰ ਮੰਜ਼ਿਲ ਤੋਂ ਨਾ ਰੋਕ ਸਕੇ, ਕੁਰਸੀ ਤੇ ਐਸ਼ੋ ਇਸ਼ਰਤ ਵੀ ਨਾ ਰਸਤਾ ਇਸ ਦਾ ਟੋਕ ਸਕੇ। ਚੌਧਰ ਨੂੰ ਠੁੱਡੇ ਮਾਰੇਗਾ, ਚੌਧਰ ਨੂੰ ਠੁੱਡੇ ਮਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ, ਨਾ ਹਾਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ, ਇਹ ਪੰਥ ਕਲਗੀਆਂ ਵਾਲੇ ਦਾ।
ਸੰਮਤ 1652 ਹਾੜ ਮਹੀਨੇ ਦੀ, ਮੀਂਹ ਮਿਹਰਾਂ ਦੇ ਪੈ ਗਏ ਤਪਦੇ ਠਰ ਗਏ ਸੀਨੇ ਜੀ। ਮੀਂਹ ਮਿਹਰਾਂ ਦੇ ਪੈ ਗਏ ਤਪਦੇ ਠਰ ਗਏ ਸੀਨੇ ਜੀ। ਹੋ ਜਨਮ ਲਿਆ ਦਰਿਆ ਤੇ ਮਾਂ ਗੰਗਾ ਜਲਗੀਰੀ ਦੇ, ਕਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਕਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਬਹੁਤ ਬਣਾਈਆਂ ਸ੍ਰੀ ਗੁਰੂ ਅਰਜਨ ਪਿਆਰੇ ਨੇ, ਪੁੰਨ ਦਾਨ ਬਹੁ ਕੀਤੇ ਲੰਗਰ ਲਾਤੇ ਭਾਰੇ ਨੇ, ਪੁੰਨ ਦਾਨ ਬਹੁ ਕੀਤੇ ਲੰਗਰ ਲਾਤੇ ਭਾਰੇ ਨੇ। ਹੋ ਜੋ ਕਰ ਗਿਆ ਸੋ ਕਰ ਗਿਆ ਦਰਸ਼ਨ ਗੈਰ ਕਮੀਰੀ ਦੇ, ਕਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਕਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਕਿਰਤੀ ਪੈਰ ਕਮਾਇਆ ਘੱਲ ਕੇ ਦਾਈ ਸਪੇਰੇ ਨੂੰ, ਗਈ ਵਿੱਚ ਯਾਰ ਬੁਲਾ ਕੇ ਦਿੰਦਾ ਸਤਿਗੁਰ ਮੇਰੇ ਨੂੰ, ਗਈ ਵਿੱਚ ਯਾਰ ਬੁਲਾ ਕੇ ਦਿੰਦਾ ਸਤਿਗੁਰ ਮੇਰੇ ਨੂੰ। ਪਰ ਮਿੰਟਾਂ ਵਿੱਚ ਭਾਤ ਖੋਲ ਤੇ ਬਾਤ ਅਖੀਰੀ ਦੇ, ਕਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਕਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਜਹਾਂਗੀਰ ਦੀ ਨੀਤੀ ਨੇ ਫਿਰ ਭੜਥੂ ਪਾ ਦਿੱਤਾ, ਬੇਦੋਸ਼ੇ ਗੁਰੂ ਅਰਜਨ ਨੂੰ ਸ਼ਹੀਦ ਕਰਾ ਦਿੱਤਾ, ਬੇਦੋਸ਼ੇ ਗੁਰੂ ਅਰਜਨ ਨੂੰ ਸ਼ਹੀਦ ਕਰਾ ਦਿੱਤਾ।
ਬੀਜ ਬੀਜ ਤੇ ਅਣਖ ਪਨੀਰੀ ਦੇ, ਕਰ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਕਰ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਤਲਵਾਰਾਂ ਪਹਿਨ ਲੀਆਂ ਬੀਰੀ ਤੇ ਪੀਰੀ ਦੀ, ਬਾਦਸ਼ਾਹ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ, ਬਾਦਸ਼ਾਹ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ। ਓ ਸ਼੍ਰੀ ਸ਼ਾਹਿਦ ਸੁਧਾਰ ਸਾਜਲੀ ਠਾਜ ਅਮੀਰੀ ਦੇ, ਕਰ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਕਰ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਬਾਦਸ਼ਾਹਾਂ ਦੇ ਵਾਂਗੋਂ ਕਲਗੀ ਲਾ ਕੇ ਬਹਿੰਦੇ ਸੀ, ਸ਼ਸਤਰ ਧਾਰੀ ਯੋਧੇ ਜੀ ਅਰ ਦਿਲ ਵਿੱਚ ਰਹਿੰਦੇ ਸੀ, ਸ਼ਸਤਰ ਧਾਰੀ ਯੋਧੇ ਜੀ ਅਰ ਦਿਲ ਵਿੱਚ ਰਹਿੰਦੇ ਸੀ। ਘੋੜੇ ਬਾਜ ਨਗਾਰੇ ਚੋਜ ਅਮੀਰੀ ਦੇ, ਕਰ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਕਰ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਕੋਈ ਮੰਦਰ ਦੇ ਬੂਹੇ ਤਖਤ ਅਕਾਲ ਮਿਟਾ ਦਿੱਤਾ, ਧਰਮ ਸਿਆਸਤ ਇਕੱਠੇ ਸਤਿਗੁਰ ਨੇ ਸਮਝਾ ਦਿੱਤਾ, ਧਰਮ।